ਤੁਹਾਡੇ ਕੋਲ ਇੱਕ ਹੀ ਗੱਲ ਆ ਕੇ ਕਹਿੰਦੇ ਹੁੰਦੇ ਸੀਗੇ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ ਦੇ ਦਿਓ, ਦੂਸਰਾ ਮੌਕਾ ਨਹੀਂ ਮੰਗਾਂਗੇ ਤੁਹਾਡੇ ਕੋਲ।
ਹੈਲੋ, ਹਾਂ ਛੋਟੇ ਵੀਰ, ਮੈਂ ਤੈਨੂੰ ਫੇਰ ਕਾਲ ਕਰਦਾ, ਮੇਰਾ ਨਾ ਇੱਥੇ ਇੰਟਰਵਿਊ ਸ਼ੁਰੂ ਹੋਣ ਵਾਲਾ।
ਭਾਈ, ਇੰਟਰਵਿਊ ਨੂੰ ਛੱਡ, ਇੱਥੇ ਤੇਰੇ ਭਰਾ ਦਾ ਐਕਸੀਡੈਂਟ ਹੋਇਆ ਪਿਆ, ਤੂੰ ਛੇਤੀ ਇੱਥੇ ਪਹੁੰਚ ਜਾ।
ਕੀ ਐਕਸੀਡੈਂਟ? ਕਿੱਥੇ? ਕਿਵੇਂ?
ਭਾਈ, ਮੋਹਾਲੀ ਰੋਡ ਤੇ। ਮੈਨੂੰ ਹਾਲਾਤ ਠੀਕ ਨਹੀਂ ਲੱਗਦੇ, ਤੂੰ ਜਿੰਨੀ ਛੇਤੀ ਹੋ ਸਕੇ ਪਹੁੰਚ ਜਾ ਇੱਥੇ।
ਬਾਈ, ਤੁਸੀਂ ਮੇਰੇ ਭਰਾ ਦਾ ਖਿਆਲ ਰੱਖੋ, ਮੈਂ ਹੁਣੇ ਆਇਆ।
Mr. Anmol, it's your turn now.
ਬਾਈ, ਤੁਸੀਂ ਉੱਥੇ ਹੋ ਨਾ? ਮੈਂ ਬਸ ਨਿਕਲ ਗਿਆ ਵੀਰੇ, ਮੈਂ ਤੁਹਾਡੇ ਕੋਲ ਹੁਣੇ ਪਹੁੰਚ ਗਿਆ 10 ਮਿੰਟਾਂ 'ਚ।
ਕੋਈ ਨਹੀਂ ਬਾਈ, ਤੂੰ ਆਪਦਾ ਇੰਟਰਵਿਊ ਦੇ। ਹੁਣ ਇੱਥੇ ਐਸਐਸਐਫ ਫੋਰਸ ਪਹੁੰਚ ਗਈ ਹੈ, ਹੁਣ ਤੇਰੇ ਭਰਾ ਨੂੰ ਕੁਝ ਨਹੀਂ ਹੋਣਾ।
Thank you ਵੀਰ ਜੀ, ਅੱਜ ਤੁਹਾਡੇ ਕਰਕੇ ਮੇਰੇ ਭਰਾ ਦੀ ਜਾਨ ਬਚ ਗਈ।
Thank you ਮੇਰਾ ਨਹੀਂ ਵੀਰੇ, ਐਸਐਸਐਫ ਵਾਲਿਆਂ ਦਾ ਕਰੋ। ਜੇ ਅੱਜ ਇਹ ਟਾਈਮ ਸਿਰ ਤੇ ਨਹੀਂ ਆਉਂਦੇ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਇਹ ਤਾਂ ਸਾਡੀ ਡਿਊਟੀ ਹੈ ਵੀਰੇ।
ਵੀਰੇ, ਤੂੰ ਠੀਕ ਆ ਨਾ ਹੁਣ?
ਹਾਂ ਬਾਈ, ਮੈਂ ਠੀਕ ਹਾਂ। ਤੇਰੀ ਨੌਕਰੀ ਦਾ ਕੀ ਬਣਿਆ?
ਹਾਂ ਵੀਰੇ, ਮੈਨੂੰ ਮੇਰੀ ਨੌਕਰੀ ਵੀ ਮਿਲ ਗਈ ਤੇ ਮੇਰਾ ਭਰਾ ਵੀ ਮੈਨੂੰ ਵਾਪਸ ਮਿਲ ਗਿਆ। ਇਹ ਤਾਂ ਧੰਨਵਾਦ ਹੈ ਮਾਨ ਸਰਕਾਰ ਦਾ, ਜੋ ਮੈਨੂੰ ਮੇਰਾ ਭਰਾ ਵਾਪਸ ਮਿਲਾਤਾ। ਇਹ ਸਾਰਾ ਕੁਝ ਐਸਐਸਐਫ ਕਰਕੇ ਹੋਇਆ।
ਐਸਐਸਐਫ ਸੜਕ ਸੁਰੱਖਿਆ ਫੋਰਸ, ਇੱਕ ਸਾਲ ਦੇ ਵਿੱਚ 48% ਮੌਤਾਂ ਘਟ ਗਈਆਂ ਪੰਜਾਬ ਦੀਆਂ ਸੜਕਾਂ ਤੇ।
ਤੁਹਾਡੇ ਕੋਲ ਇੱਕ ਹੀ ਗੱਲ ਆ ਕੇ ਕਹਿੰਦੇ ਹੁੰਦੇ ਸੀਗੇ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ ਦੇ ਦਿਓ, ਦੂਸਰਾ ਮੌਕਾ ਨਹੀਂ ਮੰਗਾਂਗੇ ਤੁਹਾਡੇ ਕੋਲ। ਜੇ ਕੰਮ ਕਰਾਂਗੇ, ਵਿਕਾਸ ਕਰਾਂਗੇ ਤੇ ਫੇਰ ਅਗਲੀ ਵਾਰੀ ਵੋਟ ਦੇ ਹੱਕਦਾਰ ਹੋਵਾਂਗੇ। ਸੋ ਮੈਨੂੰ ਅੱਜ ਇਸ ਗੱਲ ਤੇ ਖੁਸ਼ੀ ਆ ਕਿ ਅਸੀਂ ਲਗਭਗ 92 ਪਿੰਡ ਨੇ ਜੀ ਜੰਡਿਆਲਾ ਗੁਰੂ ਹਲਕੇ ਦੇ, ਅਸੀਂ ਸਾਰੇ ਪਿੰਡਾਂ ਦੇ ਵਿੱਚ ਆਪਣੇ ਵਿਕਾਸ ਕਾਰਜ ਆਰੰਭੇ ਹੋਏ ਨੇ। ਪੂਰੇ punjab ਦੇ ਵਿੱਚ ਜਿਹੜੇ ਨੇ ਉਹ ਹਰ ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਆਪਣੇ ਆਪਣੇ ਹਲਕਿਆਂ ਦੇ ਵਿੱਚ ਵਿਕਾਸ ਦੇ ਕਾਰਜਾਂ ਦੇ ਵਿੱਚ ਮਗਨ ਨੇ, ਰੁੱਝੇ ਹੋਏ ਨੇ ਔਰ ਰੋਜ਼ ਨਿੱਤ ਨਵੇਂ ਜਿਹੜੇ ਆ ਉਹ ਕੰਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਸੋ ਮੈਂ ਅੱਜ ਤੁਹਾਨੂੰ ਸਰਪੰਚ ਸਾਹਿਬ ਸਰਦਾਰਨੀ ਦਲਜੀਤ ਕੌਰ, ਹਰਪ੍ਰੀਤ ਜੀ, ਪਰਮਜੀਤ, ਸਾਡੇ ਹੋਰ ਵੀ ਸਰਪੰਚ ਸਾਹਿਬਾਨ ਆਏ ਨੇ, ਜਗਰੂਪ ਜੀ ਆਏ ਨੇ ਸੰਗਰਾਵਾਂ ਤੋਂ, ਲਖਵਿੰਦਰ ਜੀ ਨੇ ਸੰਗਰਾਵਾਂ ਸਾਹਿਬ, ਸਰਦਾਰ ਕੁਲਵੰਤ ਸਿੰਘ ਜੀ ਬੜੇ ਲੰਬੇ ਸਮੇਂ ਤੋਂ ਸਾਡੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਆ ਉਹ ਕੰਮ ਕਰ ਰਹੇ ਨੇ। ਸਾਡੇ ਬਲਾਕ ਪ੍ਰਧਾਨ ਸਰਦਾਰ ਬਲਰਾਜ ਸਿੰਘ ਜੀ ਅੱਗੇ ਨਹੀਂ ਆਉਂਦੇ, ਪਰ ਕੰਮ ਦੇ ਵਿੱਚ ਅੱਗੇ ਨੇ ਤੇ ਫੋਟੋ ਦੇ ਵਿੱਚ ਥੋੜ੍ਹਾ ਜਿਹਾ ਪਿੱਛੇ ਰਹਿੰਦੇ ਨੇ, ਪਰ ਕੰਮ ਬਹੁਤ ਕਰਦੇ ਨੇ। ਸੁਖਵਿੰਦਰ ਸ਼ਾਹ ਜੀ ਸਾਡੇ ਰਾਣੇ ਕਾਲੇ ਤੋਂ ਸਰਪੰਚ ਸਾਹਿਬ। ਸੋ ਜਿੰਨੇ ਵੀ ਸਾਡੇ ਪੰਚ ਸਰਪੰਚ ਜਿੰਨੇ ਵੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਨਾਲ ਦੇ ਨਾਲ ਉਹਨਾਂ ਨੂੰ ਇਹ ਵੀ ਬੇਨਤੀ ਕਰਦਾ ਹਾਂ ਕਿ ਇਹ ਕੋਈ ਮਤਲਬ ਅਖੀਰ ਨਹੀਂ ਆ ਕਿ ਇੰਨੀ ਗ੍ਰਾਂਟ ਆ ਗਈ ਆ ਤੇ ਹੋਰ ਕੋਈ ਨਹੀਂ। ਜਿਹੜੇ ਵੀ ਤੁਹਾਡੇ ਹੋਰ ਕੰਮ ਰਹਿੰਦੇ ਨੇ ਪਿੰਡਾਂ ਦੇ ਕੋਈ ਵਿਕਾਸ ਦੇ, ਉਹ ਤੁਸੀਂ ਨਿਸ਼ਚਿੰਤ ਹੋ ਕੇ ਉਹ ਤੁਸੀਂ ਲਿਆ ਸਕਦੇ ਹੋ। ਮੈਂ ਪਿਛਲੇ ਦਿਨੀਂ ਨਾਰਾਇਣਗੜ੍ਹ ਪਿੰਡ ਦੇ ਵਿੱਚ ਸੀਗਾ ਤੇ ਸਰਦਾਰ ਸਰਬਜੀਤ ਸਿੰਘ ਜੀ ਉੱਥੇ ਬੋਲ ਰਹੇ ਸੀਗੇ, ਕਹਿੰਦੇ ਜੀ ਇੰਨਾ ਕੁਝ ਤੁਹਾਡੇ ਤੋਂ ਮੰਗ ਲਿਆ, ਇੰਨਾ ਕੁਝ ਲੈ ਲਿਆ, ਹੁਣ ਤੇ ਕਹਿੰਦੇ ਉਹ ਸ਼ਰਮ ਜਿਹੀ ਆਉਣ ਲੱਗ ਗਈ ਆ ਕਿ ਹੋਰ ਕੀ ਮੰਗੀਏ। ਮੈਂ ਕਿਹਾ ਸ਼ਰਮ ਬਿਲਕੁਲ ਨਹੀਂ ਕਰਨੀ, ਸਰਕਾਰ ਕੋਲ ਪੈਸੇ ਦੀ ਕੋਈ ਘਾਟ ਨਹੀਂ ਆ। ਜਿਹੜੇ ਵੀ ਤੁਹਾਡੇ ਕੰਮ ਹੈਗੇ ਨੇ, ਤੁਸੀਂ ਆਪਣੇ ਕੰਮ ਜਿਹੜੇ ਆ ਉਹ ਲੈ ਕੇ ਆਓ, ਆਪਾਂ ਪਹਿਲ ਦੇ ਆਧਾਰ ਤੇ ਉਹ ਸਾਰੇ ਕੰਮ ਜਿਹੜੇ ਆ ਉਹ ਕੰਪਲੀਟ ਕਰਾਂਗੇ। ਇੱਥੇ ਸਾਡਾ ਵੀਰ ਲਵ ਮਾਲੋਵਾਲ, ਕਿੱਧਰ? ਬੜੇ ਸਾਡੀ ਪਾਰਟੀ ਦਾ ਬੜਾ ਜੁਝਾਰੂ ਵਰਕਰ ਆ, ਬੜੇ ਲੰਬੇ ਸਮੇਂ ਤੋਂ ਮਿਹਨਤ ਕਰ ਰਿਹਾ ਔਰ ਇਹਨਾਂ ਨੇ ਵੀ ਸਾਰਿਆਂ ਨੇ ਇਹ ਰੱਖਿਆ ਕਿ ਜਿੱਥੇ ਜਿੱਥੇ ਵੀ ਕੋਈ ਘਾਟ ਲੱਗਦੀ ਆ, ਉੱਥੇ ਉੱਥੇ ਮੇਰੇ ਧਿਆਨ ਦੇ ਵਿੱਚ ਸਮੇਂ ਸਮੇਂ ਤੇ ਲਿਆਉਂਦੇ ਰਹਿੰਦੇ ਨੇ। ਸੋ ਆਪਾਂ ਸਾਰਿਆਂ ਨੇ ਰਲ ਮਿਲ ਕੇ punjab ਨੂੰ ਰੰਗਲਾ punjab ਬਣਾਉਣਾ ਹੈ। ਔਰ punjab ਦੇ ਵਿੱਚ ਖਾਸ ਤੌਰ ਤੇ ਇੱਕ ਗੱਲ ਜਿਹੜੀ ਮੈਂ ਕਹਿਣੀ ਆ, ਉਹ ਇਹ ਆ ਕਿ punjab ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ। ਤੁਹਾਨੂੰ ਸਭ ਨੂੰ ਹੀ ਪਤਾ, ਕਿਉਂਕਿ ਸਾਡੀ ਜਵਾਨੀ ਕਾਫੀ ਜਿਹੜੀ ਆ ਉਹ ਨੁਕਸਾਨੀ ਗਈ ਪਿਛਲੀਆਂ ਸਰਕਾਰਾਂ ਦੀਆਂ ਕੋਈ ਗਲਤ ਨੀਤੀਆਂ ਕਰਕੇ। ਸੋ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ। ਅਸੀਂ ਇੱਕ WhatsApp number ਵੀ ਜਿਹੜਾ ਆ ਉਹ ਜਾਰੀ ਕੀਤਾ ਆ, 9779 100 ਤੇ 200, ਮਤਲਬ 9779 100, ਫਿਰ 200। ਤੁਸੀਂ ਕੋਈ ਵੀ ਨਸ਼ਾ ਤਸਕਰ ਤੁਹਾਨੂੰ ਲੱਗਦਾ ਪਿੰਡ ਦੇ ਵਿੱਚ ਇਹ ਨਸ਼ੇ ਦਾ ਕਾਰੋਬਾਰ ਕਰ ਰਿਹਾ, ਤੁਸੀਂ ਉਸ ਮੋਬਾਈਲ ਨੰਬਰ ਤੇ ਜਿਹੜਾ ਹੈ WhatsApp ਤੇ ਆਪਣਾ ਮੈਸੇਜ ਦੇ ਸਕਦੇ ਹੋ, ਕਾਲ ਕਰ ਸਕਦੇ ਹੋ। ਤੁਹਾਡੀ ਪਹਿਚਾਣ ਜਿਹੜੀ ਆ ਉਹ ਬਿਲਕੁਲ ਗੁਪਤ ਰੱਖੀ ਜਾਊਗੀ, ਸ਼ਨਾਖਤ ਨਹੀਂ ਕਿਸੇ ਨੂੰ ਦੱਸੀ ਜਾਊਗੀ ਕਿਹਦਾ ਫੋਨ ਆਇਆ। ਫੇਰ ਤੁਸੀਂ ਦੇਖਿਓ 2-3 ਦਿਨ ਬਾਅਦ ਉਹ ਨਸ਼ਾ ਤਸਕਰ ਦਾ ਕੀ ਹਾਲ ਹੁੰਦਾ। ਸੋ ਅਸੀਂ ਕਿਸੇ ਤਰ੍ਹਾਂ ਦਾ ਨਸ਼ਾ ਜਿਹੜਾ ਆ ਉਹ ਬਰਦਾਸ਼ਤ ਨਹੀਂ ਕਰਨਾ punjab ਦੇ ਵਿੱਚ। ਬੁਲਡੋਜ਼ਰ ਚੱਲ ਰਹੇ ਨੇ, ਨਸ਼ਾ ਤਸਕਰਾਂ ਨੇ ਜਿਹੜੀਆਂ ਗੈਰ ਕਾਨੂੰਨੀ ਆਪਣੀਆਂ ਜਾਇਦਾਦਾਂ ਬਣਾਈਆਂ ਨੇ, ਉਹਨਾਂ ਤੇ ਬੁਲਡੋਜ਼ਰ ਚੱਲ ਰਹੇ ਨੇ ਤੇ ਚੱਲਦੇ ਰਹਿਣਗੇ। ਬਾਕੀ ਨਸ਼ਾ ਤਸਕਰਾਂ ਨੂੰ ਸਾਡੀ ਸਿੱਧੀ ਸਿੱਧੀ ਚੇਤਾਵਨੀ ਆ ਕਿ ਜਾਂ ਤੇ punjab ਛੱਡ ਦਿਓ ਜਾਂ ਨਸ਼ੇ ਦਾ ਧੰਦਾ ਛੱਡ ਦਿਓ, ਹੋਰ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈਗਾ। ਸੋ ਤੁਸੀਂ ਵੀ ਸਰਕਾਰ ਦੀ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਆ ਉਹ ਸਾਥ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।